ਹਾਂਜੀ ਸਰ, ਅੱਜ ਦੇ ਬਾਰੇ ਦੱਸ ਦਿਓ ਜੋ ਰਿਟਾਇਰਮੈਂਟ ਹੋਈ ਅੱਜ, ਕਿੱਦਾਂ ਦਾ ਸਹਿਯੋਗ ਮਿਲਿਆ ਮਹਿਕਮੇ ਦੇ ਵਿੱਚ?
ਦੇਖੋ ਜੀ, ਅੱਜ ਇਸ ਰਿਟਾਇਰਮੈਂਟ ਤੇ ਮੈਨੂੰ ਜਿਹੜੇ ਆਊਟਸੋਰਸ ਵਰਕਰ ਜੋ ਮਾਣ ਦੇ ਰਹੇ ਆ, ਨਾਲ ਟੋਹੜਾ ਸਾਹਿਬ ਦੇ ਨਾਲ, ਮੈਂ ਇਹਨਾਂ ਦਾ ਧੰਨਵਾਦ, ਸ਼ਬਦ ਨਹੀਂ ਹੈਗੇ ਵੀ ਇਹਨਾਂ ਦੀ ਜੋ ਸਾਰੀ ਜ਼ਿੰਦਗੀ ਲੇਬਰ ਵਰਕਰ ਦੀ ਮਦਦ ਲਈ ਕਰਦੇ ਨੇ। ਪ੍ਰਧਾਨ ਸਾਹਿਬ ਹਰੇਕ ਜਗ੍ਹਾ ਪੰਜਾਬ ਦੇ, ਬੜੇ ਮਾਣ ਵਾਲੀ ਗੱਲ ਆ। ਤੇ ਆਊਟਸੋਰਸ ਮੁਲਾਜ਼ਮ ਜਿੰਨੇ ਵੀ ਸਾਡੇ ਸਰਕਾਰ ਅੱਗੇ, ਮੈਂ ਤਾਂ ਅੱਜ ਰਿਟਾਇਰ ਹੋ ਰਿਹਾ, ਸਰਕਾਰ ਅੱਗੇ ਮੇਰੀ ਬੇਨਤੀ ਹੈ ਵੀ ਜਿਹੜੇ ਵਰਕਰ ਸਾਡੇ ਆਊਟਸੋਰਸ ਵਰਕਰ ਹੈਗੇ, ਉਹ ਸਰਕਾਰ ਨੂੰ ਜਲਦੀ, ਜਿੱਥੇ ਵੀ ਵਰਕਰ ਕੋਈ ਕੰਮ ਕਰ ਰਿਹਾ, ਉਹਨਾਂ ਨੂੰ ਉੱਥੋਂ ਰੈਗੂਲਰ ਜਲਦੀ ਕੀਤਾ ਜਾਵੇ। ਮੇਰੀ ਸਰਕਾਰ ਕੋਲ ਇਹੀ ਜਾਂਦੇ ਹੋਏ ਅਪੀਲ ਆ ਵੀ ਉਹ ਵਰਕਰ, ਜਿਹੜੇ ਵਰਕਰ ਕਿਸੇ ਵੀ ਡਿਪਾਰਟਮੈਂਟ 'ਚ ਕੰਮ ਕਰਦੇ, ਮੇਰੀ ਤਾਂ ਸੋਚ ਆ ਵੀ ਉਹ ਵਰਕਰ ਰੁਜ਼ਗਾਰ ਪੱਕਾ ਹੋਣਾ ਚਾਹੀਦਾ। ਕਿਉਂ ਜੀ ਪ੍ਰਧਾਨ ਸਾਹਿਬ, ਇਹ ਬਿਲਕੁਲ ਪੱਕੀ ਗੱਲ ਆ ਨਾ? ਦੇਖੋ, ਇੱਕ ਵਰਕਰ ਚਾਹੇ ਲੱਗ ਗਿਆ, ਕਿਤੇ ਵੀ ਲੱਗਿਆ, ਉਹ ਜ਼ਰੂਰੀ ਆ ਵੀ ਰੁਜ਼ਗਾਰ ਸਰਕਾਰ ਨੂੰ ਉਹ ਪੱਕਾ ਕਰਨਾ ਚਾਹੀਦਾ। ਮੇਰੀ ਹੱਥ ਬੇਨਤੀ ਹੈ ਸਰਕਾਰ ਨੂੰ ਵੀ ਇਹ ਹੋਣਾ ਚਾਹੀਦਾ। ਕੋਈ ਵੀ ਮੁਲਾਜ਼ਮ, ਕੋਈ ਵੀ ਅਦਾਰਾ, ਆਊਟਸੋਰਸ ਵਰਕਰ ਐ ਨਾ, ਜਿੱਥੇ ਵੀ ਬੰਦਾ ਕੋਈ ਵਰਕਰ 10 ਸਾਲ ਤੋਂ, 20 ਸਾਲ ਤੋਂ ਬੰਦਾ ਲੱਗਿਆ, ਮੈਂ ਤਾਂ ਈਵਨ ਇਹ ਕਹੂੰਗਾ, ਮੇਰੀਆਂ ਦੋਨੋਂ ਸਾਡੇ ਹਾਰਟੀਕਲਚਰ ਵਿੰਗ ਵਿੱਚ ਸਾਡੇ ਜਿਹੜੀਆਂ ਸਬ ਡਿਵੀਜ਼ਨਾਂ ਸਾਡੇ ਵਿੰਗ ਨਾਲੋਂ ਤੋੜ ਕੇ ਸਿਵਲ ਵਿੰਗ ਦੇ ਨਾਲ ਲਾਈ। ਦੇਖੋ, ਅਜੀਬ ਗੱਲ ਹੈ, ਮੈਂ ਪ੍ਰਪੋਜ਼ਲ ਚੀਫ ਹਾਰਟੀਕਲਚਰ ਦੀ ਦੇ ਰਿਹਾ ਸੀ ਸਰਕਾਰ ਨੂੰ, ਉਲਟ ਜਿਹੜੀ ਸਬ ਡਿਵੀਜ਼ਨ ਸਾਡੀ ਇਸ ਡਿਵੀਜ਼ਨ ਦੀ ਆ, ਉਹ ਮੋਹਾਲੀ ਸਿਵਲ ਦੇ ਨਾਲ ਲਾਈ ਹੋਈ ਹੈ। ਵੀ ਇੱਕ ਵਿੰਗ ਨੂੰ ਸਿਰਜਣ ਲਈ ਅਸੀਂ ਤਾਂ ਸਰਕਾਰ ਦੇ ਕੋਲ ਅਪੀਲ ਕੀਤੀ ਸੀ ਵੀ ਚੀਫ ਹਾਰਟੀਕਲਚਰ ਪੰਜਾਬ ਹੋਣਾ ਚਾਹੀਦਾ, ਜਿਹਦੀ ਕਿ ਆਲਾ ਦੁਆਲਾ ਬਿਲਡਿੰਗਾਂ ਦਾ ਆਲਾ ਦੁਆਲਾ ਸਾਂਭ ਸਫਾਈ, ਬਿਲਡਿੰਗਾਂ ਨੂੰ ਸੋਹਣਾ ਰੱਖਣ ਲਈ ਆਪਣਾ ਜਿਹੜਾ ਆਲਾ ਦੁਆਲਾ ਵਧੀਆ ਖੂਬਸੂਰਤ ਤੇ ਆਕਸੀਜਨ ਦਾ ਇੱਕ ਸੋਮਾ ਹਾਰਟੀਕਲਚਰ, ਜਿਹੜਾ ਕਿ ਤਾਜ਼ਗੀ ਬਖਸ਼ ਦਿੰਦਾ ਹੈਗਾ। ਸਰਕਾਰ ਅੱਗੇ ਅਪੀਲ ਆ ਵੀ ਇਹ ਵਿੰਗ ਨੂੰ ਪੂਰਾ ਕਾਇਮ ਕਰਨ ਲਈ ਚੀਫ ਹਾਰਟੀਕਲਚਰ ਹੋਣਾ ਚਾਹੀਦਾ। ਸਾਡੇ ਜਿਹੜੇ ਬੰਦੇ ਹੁਣ ਤੱਕ ਕੋਈ 4 ਸਾਲ ਲਾ ਕੇ ਗਿਆ, ਕੋਈ 5 ਸਾਲ ਲਾ ਕੇ ਗਿਆ, ਉਹਨਾਂ ਨੂੰ ਵੀ ਰੈਗੂਲਰ ਹੋਣ ਦਾ ਮੌਕਾ ਬੁਲਾ ਕੇ ਦੇਣਾ ਚਾਹੀਦਾ ਸਰਕਾਰ ਦੇ ਕੋਲ। ਮੇਰੀ ਐਸਈ ਸਾਹਿਬ ਨੂੰ ਵੀ ਮੈਂ ਤਾਂ ਲਿਖ ਚੁੱਕਿਆ ਟੋਹੜਾ ਸਾਹਿਬ ਕਈ ਵਾਰੀ ਵੀ ਇਹ ਬੰਦਿਆਂ ਨੂੰ ਰੈਗੂਲਰ ਕਰੋ, ਜੋ ਟੈਕਨੀਕਲੀ 15-20 ਸਾਲ ਤੋਂ ਮੈਟ੍ਰਿਕ ਪਾਸ ਆ। ਜਿਹੜੀਆਂ ਸਾਡੀਆਂ ਸੁਪਰਵਾਈਜ਼ਰ ਦੀਆਂ ਪੋਸਟਾਂ ਤੇ ਸੀਨੀਅਰਟੀ ਦੇ ਆਧਾਰ ਤੇ ਉਹਨਾਂ ਨੂੰ ਲਾਉਣਾ ਚਾਹੀਦਾ। ਡਾਇਰੈਕਟ ਸੁਪਰਵਾਈਜ਼ਰ ਉਹ ਬੰਦਿਆਂ ਵਿੱਚੋਂ ਛਾਂਟੀ ਕਰਕੇ, ਕੋਈ ਡਿਪਲੋਮਾ ਹੋਲਡਰ ਆ, ਉਹ ਜੇਈ ਦੇ ਯੋਗ ਹੈਗਾ, ਉਹਨੂੰ ਜੇਈ ਲਾਇਆ ਜਾਵੇ। ਬਸ ਮੇਰੀ ਤਾਂ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਜਿਹੜੇ ਆਊਟਸੋਰਸ ਸਟਾਫ ਜਿੱਥੇ ਵੀ ਆ, ਉਹਨਾਂ ਸਾਰਿਆਂ ਨੂੰ ਪੱਕਿਆ ਕਰਾਇਆ ਜਾਵੇ। ਕਿਉਂ ਪ੍ਰਧਾਨ ਸਾਹਿਬ, ਹੋਣਾ ਚਾਹੀਦਾ।
ਕਿੰਨੇ ਵਰਕਰ ਨੇ?
ਹਰੇਕ ਘਰ ਦਾ ਚੁੱਲ੍ਹਾ ਤਾਂ ਹੀ ਬਗੇਗਾ ਅਗਰ ਵਰਕਰ ਹੋਏਗਾ। ਸਾਡੇ ਬੱਚੇ ਬਾਹਰ ਕਿਉਂ ਜਾਣਗੇ?
ਠੀਕ ਹੈ ਜੀ।
ਕਿੰਨੇ ਵਰਕਰ ਨੇ ਸਰ ਜਿਹੜੇ ਕੱਚੇ ਨੇ ਮੁਲਾਜ਼ਮ ਆਪਣੇ?
ਸਾਡੇ ਹਾਰਟੀਕਲਚਰ ਵਿੰਗ ਦੇ ਵਿੱਚ ਇਸ ਟਾਈਮ ਮੌਜੂਦ 44 ਤੇ 70, 75 ਦੇ ਕਰੀਬ, 67 ਦੇ ਕਰੀਬ ਮੋਹਾਲੀ ਹੈਗੇ ਤੇ 44 ਸਾਡੇ ਇਸ ਡਿਵੀਜ਼ਨ ਦੇ ਅੰਦਰ।
ਜੀ।
ਇੱਕ ਡਿਵੀਜ਼ਨ 'ਚ ਨੇ।
ਹਾਂ।
ਜਿਹੜੀ ਸਰ ਇਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ, ਉਹ ਕਿਸ ਜਰੀਏ ਨਾਲ ਦਿੱਤੀ ਜਾਂਦੀ ਹੈ ਤਨਖਾਹ ਜੀ?
ਹਾਂਜੀ।
ਜਿਹੜੀ ਤਨਖਾਹ ਦਿੱਤੀ ਜਾਂਦੀ ਹੈ ਇਹਨਾਂ ਨੂੰ ਜੀ, ਉਹ ਡੀਸੀ ਰੇਟ ਤੇ ਦਿੱਤੀ ਜਾਂਦੀ ਹੈ?
ਹਾਂਜੀ। ਬਹੁਤ ਘੱਟ ਰੇਟ ਦਿੱਤਾ ਜਾ ਰਿਹਾ ਇਹਨਾਂ ਨੂੰ। ਠੇਕੇ ਇੱਕ ਏਜੰਸੀ ਆਉਂਦੀ ਹੈ ਜਿਹੜੀ, ਉਹ ਇਹਨਾਂ ਨੂੰ ਮੈਨੂੰ ਲੱਗਦਾ 10,000 ਰੁਪਈਆ। ਕਿੰਨੇ ਮਿਲ ਰਹੇ ਆ ਭਾਈ ਹੁਣ ਤੁਹਾਨੂੰ? 10,000, 10,600 ਰੁਪਈਆ ਦਿੱਤਾ ਜਾ ਰਿਹਾ ਤੇ ਇਹਨਾਂ ਦਾ EPF ਕੱਟਦਾ ਕੁਛ, ਉਹ ਵੀ EPF ਵੀ ਇਹਨਾਂ ਨਾਲ ਸ਼ੋਸ਼ਣ ਹੁੰਦਾ। ਠੇਕੇਦਾਰ ਕੋਈ 10 ਸਾਲ, ਕੋਈ ਦੂਜਾ ਆ ਗਿਆ, ਫਿਰ ਉਹ ਵਿਚਾਰੇ ਲੈਂਦੇ ਰਹਿੰਦੇ ਆ, ਪਤਾ ਨਹੀਂ ਉਹ ਵੀ ਇਹਨਾਂ ਨਾਲ ਠੱਗੀ ਵਾਲਾ ਕੰਮ ਹੀ ਹੁੰਦਾ ਮੈਨੂੰ ਤਾਂ ਲੱਗਦਾ। ਉਹ ਵੀ ਸਿਸਟਮ ਦੇ ਵਿੱਚ ਬੜੀ ਅਸੀਂ ਸਖਤੀ ਵੀ ਵਰਤੀ ਆ, ਪਰ ਉਹ ਵੀ ਇੱਕ ਤਰ੍ਹਾਂ ਦਾ ਧੋਖਾ ਹੀ ਹੁੰਦਾ। ਕਈ ਵਾਰੀ ਉਹ ਪੈਸੇ ਹੀ ਨਹੀਂ ਇਹਨਾਂ ਦੇ PF 'ਚ ਪਾਉਂਦੇ। ਬੜੀ ਵੱਡੀ ਗੱਲ ਆ ਇਹ ਵੀ ਇਹਨਾਂ ਨੂੰ ਜਿਹੜਾ ਜੇ ਡਾਇਰੈਕਟ ਕੰਮ ਕੀਤਾ, ਡਾਇਰੈਕਟ ਮਜ਼ਦੂਰੀ ਮਿਲੇ, ਦੇਖੋ ਸਰਕਾਰ ਦਾ ਕੰਮ ਵੀ ਵਧੀਆ ਤੇ ਜਿਹੜੀ ਹੈ ਤੁਹਾਡੀ ਇਹਨਾਂ ਦੀ ਇੱਕ ਯੋਗਦਾਨ ਆ ਜਿਹੜਾ ਮੁਲਾਜ਼ਮ ਹੋਣਾ। ਮੈਂ ਤਾਂ ਬੜਾ ਆਪਣੇ ਆਪ ਨੂੰ ਮਹਿਸੂਸ ਕਰਦਾ ਵੀ ਜਿਹੜੇ ਵਿਭਾਗ ਦੇ ਵਿੱਚ ਅਫਸਰ ਸਾਹਿਬਾਨ ਹੈਗੇ, ਇੱਕ ਫੌਜ ਜੇ ਕਮਾਂਡਰ ਥੱਲੇ ਹੋਊਗੀ ਤਾਂ ਹੀ ਫੌਜ ਕਾਇਮ ਹੋਏਗੀ। ਜੇ ਫੌਜ ਹੋਊਗੀ ਤਾਂ ਹੀ ਕਮਾਂਡਰ ਕਾਇਮ ਹੋਊਗਾ ਇੱਕ। ਹਾਂ, ਬਸ ਮੇਨ ਤਾਂ ਇਹ ਆ ਵੀ ਆਊਟਸੋਰਸ ਵਰਕਰ ਜਿੰਨੇ ਵੀ ਹੈਗੇ, ਸਰਕਾਰ ਅੱਗੇ ਮੇਰੀ ਅਪੀਲ ਆ ਫਿਰ ਦੁਬਾਰਾ, ਮੈਂ ਤਾਂ ਅੱਜ ਰਿਟਾਇਰ ਹੋ ਰਿਹਾ, ਤੇ ਵੀ ਇਹ ਬੰਦਿਆਂ ਨੂੰ ਜਿੰਨੇ ਵੀ ਜਿੱਥੇ ਜਿੱਥੇ ਹੈਗੇ ਸਰਕਾਰ ਦੇ ਧਿਆਨ 'ਚ ਹੀ ਇੱਕ ਤਰ੍ਹਾਂ ਦੀ ਮੈਂ ਹੈ ਤਾਂ ਜ਼ਿੰਮੇਵਾਰ ਹਾਂ, ਮਾਫੀ ਵੀ ਚਾਹੁੰਦਾ ਤੇ ਬੇਨਤੀ ਹੈ ਵੀ ਇਹ ਕਿਉਂ ਟੋਹੜਾ ਸਾਹਿਬ ਹੋਣਾ ਚਾਹੀਦਾ ਬਸ ਬਿਲਕੁਲ।
ਬਿਲਕੁਲ ਠੀਕ ਹੈ ਜੀ।
ਹੋ ਕੇ ਯੋਗਤਾ ਦੇ ਆਧਾਰ ਤੇ ਇਹਨਾਂ ਨੂੰ ਪ੍ਰਮੋਸ਼ਨ ਹੋਵੇ, ਸਾਰਾ ਕੁਝ ਇਹਨਾਂ ਨੂੰ ਲਾਭ ਮਿਲਣਾ ਚਾਹੀਦਾ ਜੀ।
ਵਿਭਾਗ ਦੇ ਹਾਰਟੀਕਲਚਰ ਵਿੰਗ ਦੇ ਕਾਰਜਕਾਰੀ ਇੰਜੀਨੀਅਰ ਸਰਦਾਰ ਸੁਰਜੀਤ ਸਿੰਘ ਹੋਣੀ।
ਬੜੀ ਲੰਬੀ ਸੇਵਾ, 92 ਤੋਂ ਮਹਿਕਮਾ ਜੁਆਇਨ ਕੀਤਾ, ਅੱਜ ਇਹ 25 ਵਿੱਚ ਰਿਟਾਇਰ ਹੋ ਰਹੇ। ਅੱਜ ਇਹਨਾਂ ਨੂੰ ਫੀਲਡ ਦੇ ਜਿੰਨੇ ਵੀ ਆਊਟਸੋਰਸਿੰਗ ਵਾਲੇ ਕਰਮਚਾਰੀ ਨੇ ਜਾਂ ਦੂਸਰੇ ਕਰਮਚਾਰੀ ਨੇ, ਕਿਉਂਕਿ ਇਸ ਡਿਵੀਜ਼ਨ ਕੋਲ ਤਕਰੀਬਨ ਜਿਹੜਾ ਹੈਗਾ 175 ਦੇ ਨੇੜੇ ਕਰਮਚਾਰੀ ਹੈ, ਉਹਨਾਂ ਕਰਮਚਾਰੀਆਂ ਵਿੱਚੋਂ ਜਿਹੜੇ ਲੋਕਾਂ ਨੇ ਅੱਜ ਇਹਨਾਂ ਦਾ ਮਾਣ ਸਨਮਾਨ ਕੀਤਾ ਹੈ, ਇਸ ਗੱਲ ਲਈ ਸਭ ਤੋਂ ਪਹਿਲਾਂ ਤਾਂ ਮੈਂ ਹਾਰਟੀਕਲਚਰ ਦੇ ਸਾਰੇ ਕਰਮਚਾਰੀਆਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਵਿੱਚੋਂ ਰਿਟਾਇਰ ਹੋ ਰਹੇ ਆਪਣੇ ਐਕਸ਼ਨ ਸਾਹਿਬ ਨੂੰ ਮਾਨ ਸਨਮਾਨ ਦਿੱਤਾ ਹੈ। ਔਰ ਮੈਂ ਐਕਸ਼ਨ ਸਾਹਿਬ ਦਾ ਵੀ ਧੰਨਵਾਦੀ ਹਾਂ, ਕਿਉਂਕਿ ਜਿਹੜੇ ਇਹਨਾਂ ਨੇ 175 ਕਰਮਚਾਰੀ ਜਿੰਨਾ ਵੀ ਲੱਗਿਆ ਹੋਇਆ ਕਰਮਚਾਰੀ ਹੈ, ਉਹਦੇ ਵਿੱਚ ਬਹੁ ਗਿਣਤੀ ਜਿਹੜੀ ਹੈ ਇਹਨਾਂ ਦੇ ਹੱਥਾਂ ਨਾਲ ਲਾਏ ਹੋਏ ਕਰਮਚਾਰੀ। ਇਸ ਲਈ ਇਸ ਗੱਲ ਦਾ ਵੀ ਐਡਵਾਂਟੇਜ ਜਿਹੜਾ ਹੈਗਾ ਸਰਦਾਰ ਸੁਰਜੀਤ ਸਿੰਘ ਉਹਨਾਂ ਨੂੰ ਜਾਂਦਾ ਹੈ। ਔਰ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਸਰਕਾਰ ਜਿਹੜੇ ਆਊਟਸੋਰਸਿੰਗ ਵਾਲੇ ਕਰਮਚਾਰੀ ਨੇ, ਉਹਨਾਂ ਨੂੰ ਆਪਣੇ ਵਾਅਦੇ ਅਨੁਸਾਰ ਪੱਕਾ ਕਰੇ, ਉਹਨਾਂ ਦੇ ਰੇਟਾਂ ਵਿੱਚ ਵਾਧਾ ਕਰੇ। ਘੱਟੋ ਘੱਟ ਰੇਟਾਂ ਵਿੱਚ ਜੇ ਨਹੀਂ ਅਜੇ ਹੋਰ ਵਾਧਾ ਕਰ ਸਕਦੇ ਤਾਂ ਚੰਡੀਗੜ੍ਹ ਪੈਟਰਨ ਦੇ ਰੇਟ ਤਾਂ ਦਿੱਤੇ ਜਾਣ ਇਹਨਾਂ ਨੂੰ, ਤਾਂ ਜੋ ਇਹ ਆਪਣਾ ਅੱਜ ਦੇ ਹੱਥ ਦੀ ਮਹਿੰਗਾਈ ਵਿੱਚ ਆਪਣਾ ਗੁਜ਼ਾਰਾ ਤਾਂ ਕਰ ਸਕਣ। ਇਹੀ ਸਾਡੀ ਬੇਨਤੀ ਹੈ ਕਿ ਇਹਨਾਂ ਸੇਵਾਵਾਂ ਨੂੰ ਜਿਹੜਾ ਰੈਗੂਲਰ ਕੀਤਾ ਜਾਵੇ। ਔਰ ਮੈਂ ਇੱਕ ਵਾਰ ਫਿਰ ਸਰਕਾਰ ਨੂੰ ਇਹੀ ਜ਼ੋਰ ਦੇ ਕੇ ਕਹਾਂਗਾ ਕਿ ਇਹਨਾਂ ਦੇ ਰੇਟਾਂ ਵਿੱਚ ਵੀ ਵਾਧਾ ਕੀਤਾ, ਇਹਨਾਂ ਦੀ ਸੇਵਾਵਾਂ।